ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਭੈਰੋ ਰਾਗ ਦੇ ਵਿੱਚ ਗੁਰਬਾਣੀ ਦੇ ਰਾਹੀਂ ਸਾਨੂੰ ਉਪਦੇਸ਼ ਕਰ ਰਹੇ ਹਨ। ਭੈਰੋ ਮਹੱਲਾ ਪੰਜਵਾਂ। ਸਤਿਗੁਰ ਮੇਰਾ ਬੇਮੁਹਤਾਜ, ਸਤਿਗੁਰ ਮੇਰੇ ਸੱਚਾ ਸਾਜ, ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਰਹਾਉ। ਰਹਾਉ ਦੀਆਂ ਪੰਕਤੀਆਂ 'ਚ ਸਤਿਗੁਰੂ ਪਾਤਸ਼ਾਹ ਫਰਮਾਨ ਕਰ ਰਹੇ ਹਨ ਕਿ ਹੇ ਭਾਈ, ਗੁਰੂ ਵਰਗਾ ਹੋਰ ਕੋਈ ਦੇਵਤਾ ਨਹੀਂ ਹੈ। ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ, ਸ਼ਬਦ ਗੁਰੂ ਵਰਗਾ ਕੋਈ ਕਹਿੰਦੇ, ਸਤਿਗੁਰੂ ਪਾਤਸ਼ਾਹ ਕਹਿੰਦੇ ਕੋਈ ਦੇਵਤਾ ਨਹੀਂ ਹੈ। ਸਭ ਤੋਂ ਵੱਡਾ ਦੇਵਤਾ ਸਤਿਗੁਰੂ ਪਾਤਸ਼ਾਹ ਹੈ। ਜਿਸ ਮਨੁੱਖ ਦੇ ਮੱਥੇ ਉੱਤੇ ਚੰਗੀ ਕਿਸਮਤ ਭਾਗ ਜਾਗ ਪਏ, ਉਹ ਮਨੁੱਖ ਗੁਰੂ ਦੀ ਫਿਰ ਸ਼ਰਨ ਪੈਂਦਾ ਹੈ, ਉਹ ਫਿਰ ਗੁਰੂ ਦੇ ਲੜ ਲੱਗਦਾ ਹੈ। ਜਿਹਦੀ ਕਿਸਮਤ, ਜਿਹਦੇ ਮੱਥੇ ਦੇ ਭਾਗ ਜਾਗ ਪਏ, ਜਿਸ ਮਸਤਕ ਭਾਗ ਸੋ ਲਾਗਾ ਸੇਵ, ਉਹ ਫਿਰ ਸੇਵਾ ਦੇ ਸਿਮਰਨ ਦੇ ਵਿੱਚ ਫਿਰ ਸਤਿਗੁਰੂ ਦੇ ਲੜ ਲੱਗਦਾ ਹੈ। ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਸਤਿਗੁਰ ਮੇਰਾ ਬੇਮੁਹਤਾਜ, ਸਤਿਗੁਰ ਮੇਰੇ ਸੱਚਾ ਸਾਜ। ਤਾਂ ਸਤਿਗੁਰੂ ਪਾਤਸ਼ਾਹ ਸਮਝਾਉਂਦੇ ਹਨ, ਕਹਿੰਦੇ ਭਾਈ ਪਿਆਰੇ ਗੁਰੂ ਨੂੰ ਕਿਸੇ ਦੀ ਮੁਹਤਾਜੀ ਨਹੀਂ ਹੈ, ਕਿਸੇ ਦਾ ਮੁਹਤਾਜ ਨਹੀਂ ਹੈ ਸਤਿਗੁਰੂ ਪਾਤਸ਼ਾਹ। ਗੁਰੂ ਦੀ ਕੋਈ ਆਪਣੀ ਜਾਤੀ ਗਰਜ ਨਹੀਂ ਹੈ। ਸਤਿਗੁਰੂ ਪਾਤਸ਼ਾਹ ਦੀ ਕੋਈ ਆਪਦੀ ਜਾਤੀ ਗਰਜ ਨਹੀਂ ਹੈ ਵੀ ਇਸ ਚੀਜ਼ ਦੀ ਜ਼ਰੂਰਤ ਹੈ ਸਤਿਗੁਰੂ ਪਾਤਸ਼ਾਹ ਨੂੰ। ਕਿਸੇ ਦੇ ਮੁਹਤਾਜ ਨਹੀਂ ਸਤਿਗੁਰੂ ਪਾਤਸ਼ਾਹ, ਨਾ ਹੀ ਕੋਈ ਆਪਦੀ ਕੋਈ ਨਿੱਜੀ ਕੋਈ ਗਰਜ ਹੈ। ਗੁਰੂ ਦੀ ਇਹ ਸਦਾ ਕਾਇਮ ਰਹਿਣ ਵਾਲੀ ਮਰਿਆਦਾ ਜਿਹੜੀ, ਇਹ ਮਰਿਆਦਾ ਕੀ ਹੈ ਕਿ ਸਦਾ ਉਹ ਬੇਮੁਹਤਾਜ ਹੈ, ਬੇਮੁਹਤਾਜ ਹੈ, ਕਿਸੇ ਦਾ ਮੁਹਤਾਜ ਨਹੀਂ ਹੈ ਸਤਿਗੁਰੂ ਪਾਤਸ਼ਾਹ। ਇਹ ਮਰਿਆਦਾ ਸਦਾ ਹੀ ਕਾਇਮ ਰਹਿਣ ਵਾਲੀ ਸਤਿਗੁਰੂ ਪਾਤਸ਼ਾਹ ਦੀ। ਫਰਮਾਨ ਕਰਦੇ ਹਨ, ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਕਹਿੰਦੇ ਭਾਈ ਗੁਰੂ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਗੁਰੂ ਅਤੇ ਸਿਰਜਣਹਾਰ ਅਕਾਲ ਪੁਰਖ ਇੱਕ ਰੂਪ ਹਨ, ਕੋਈ ਭੇਦ ਨਹੀਂ, ਕੋਈ ਫਰਕ ਨਹੀਂ ਉਹਦੇ ਵਿੱਚ। ਅਕਾਲ ਪੁਰਖ ਦੇ ਦਰਸ਼ਨ ਕਰਨੇ ਹੋਣ ਤਾਂ gurbani ਦੇ ਦਰਸ਼ਨ ਕਰ ਲਓ, ਪੜ੍ਹ ਲਓ, ਦੀਦਾਰਾ ਕਰ ਲਓ। ਫਿਰ ਅੱਗੇ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ, ਰਹਾਉ ਤੋਂ ਅਗਲੀਆਂ ਪੰਕਤੀਆਂ ਫਰਮਾਨ ਹੈ, ਸਤਿਗੁਰ ਮੇਰਾ ਸਰਬ ਪ੍ਰਤਿਪਾਲੈ, ਸਤਿਗੁਰ ਮੇਰਾ ਮਾਰ ਜਿਵਾਲੈ, ਸਤਿਗੁਰ ਮੇਰੇ ਕੀ ਵਡਿਆਈ, ਪ੍ਰਗਟ ਭਈ ਹੈ ਸਭਨੀ ਥਾਈ। ਤਾਂ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਨੇ, ਕਹਿੰਦੇ ਭਾਈ ਪਿਆਰਾ ਗੁਰੂ ਸਭ ਜੀਵਾਂ ਦੀ ਰੱਖਿਆ ਕਰਦਾ ਹੈ, ਪ੍ਰਤਿਪਾਲਨਾ ਕਰਦਾ ਹੈ। ਜਿਹੜਾ ਮਨੁੱਖ ਉਸ ਦੇ ਦਰ 'ਤੇ ਆਉਂਦਾ ਹੈ, ਭਾਵ ਗੁਰੂ ਦੇ ਦਰ 'ਤੇ ਆਉਂਦਾ ਹੈ, ਉਸ ਨੂੰ ਮਾਇਆ ਦੇ ਮੋਹ ਵੱਲੋਂ ਮਾਰ ਕੇ ਆਤਮਿਕ ਜੀਵਨ ਦੇ ਦਿੰਦਾ ਹੈ। ਜਿਹੜਾ ਅੰਦਰੋਂ ਜੁੜ ਕੇ ਆਉਂਦਾ ਹੈ, ਸ਼ਰਧਾ ਭਾਵਨਾ ਨਾਲ ਆਉਂਦਾ, ਉਹਦਾ ਫਿਰ ਮਾਇਆ ਦਾ ਮੋਹ ਮਾਰ ਦਿੰਦਾ ਉਹਦਾ ਸਤਿਗੁਰੂ ਪਾਤਸ਼ਾਹ, ਤੇ ਆਤਮਿਕ ਜੀਵਨ ਦਿੰਦਾ ਉਹਨੂੰ ਫਿਰ। ਇਸ ਕਰਕੇ ਕਹਿੰਦੇ ਭਾਈ ਗੁਰੂ ਦੀ ਇਹ ਉੱਚੀ ਸੋਭਾ ਸਭਨੀ ਥਾਈਂ ਰੋਸ਼ਨ ਹੋ ਗਈ ਹੈ, ਸਭ ਥਾਂ 'ਤੇ ਰੋਸ਼ਨ ਹੋ ਗਈ ਹੈ ਸੋਭਾ ਜਿਹੜੀ ਸਤਿਗੁਰੂ ਪਾਤਸ਼ਾਹ ਦੀ। ਫਿਰ ਫਰਮਾਨ ਹੈ, ਸਤਿਗੁਰ ਮੇਰਾ ਤਾਣ ਨਿਤਾਣ, ਸਤਿਗੁਰ ਮੇਰਾ ਘਰ ਦੀਬਾਣ, ਸਤਿਗੁਰ ਕੈ ਹਉ ਸਦ ਬਲ ਜਾਇਆ, ਪ੍ਰਗਟ ਮਾਰਗ ਜਿਨ ਕਰ ਦਿਖਲਾਇਆ। ਕਹਿੰਦੇ ਹੇ ਭਾਈ, ਜਿਸ ਮਨੁੱਖ ਦਾ ਹੋਰ ਕੋਈ ਵੀ ਆਸਰਾ ਨਹੀਂ, ਜਿਹੜੇ ਮਨੁੱਖ ਦਾ ਕੋਈ ਵੀ ਆਸਰਾ ਨਹੀਂ, ਜਦੋਂ ਉਹ ਗੁਰੂ ਦੀ ਸ਼ਰਨ ਫਿਰ ਪੈਂਦਾ ਹੈ, ਗੁਰੂ ਉਸ ਦਾ ਫਿਰ ਆਸਰਾ ਬਣ ਜਾਂਦਾ ਹੈ। ਕਹਿਣ ਦਾ ਭਾਵ ਜਿਹਨੂੰ ਕੋਈ ਢੋਈ ਨਹੀਂ ਦਿੰਦਾ, ਜਿਹਦਾ ਕੋਈ ਹੱਥ ਨਹੀਂ ਫੜਦਾ, ਜਿਹਦੀ ਕੋਈ ਮਦਦ ਹੀ ਨਹੀਂ ਕਰਦਾ, ਕਹਿੰਦੇ ਅਗਰ ਉਹ ਜੇ ਗੁਰੂ ਦੇ ਦਰ 'ਤੇ ਆਉਂਦਾ, ਗੁਰੂ ਨਾਲ ਜੁੜ ਜਾਂਦਾ ਹੈ, ਤਾਂ ਉਹਦਾ ਆਸਰਾ ਫਿਰ ਗੁਰੂ ਬਣਦਾ ਹੈ। ਅਤੇ ਜਿਹਦਾ ਆਸਰਾ ਫਿਰ ਗੁਰੂ ਬਣ ਜੇ ਤੇ ਉਹ ਫਿਰ ਕਿਸੇ ਦਾ ਸਤਿਗੁਰੂ ਪਾਤਸ਼ਾਹ ਨਹੀਂ ਕਿਸੇ ਦੇ ਮੁਹਤਾਜ, ਤੇ ਫਿਰ ਉਹਨੇ ਕੀ ਹੋਣਾ। ਇਸ ਕਰਕੇ ਫਿਰ ਉਹਦਾ ਆਸਰਾ ਸਤਿਗੁਰੂ ਪਾਤਸ਼ਾਹ ਬਣ ਜਾਂਦੇ ਆ। ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ ਸਤਿਗੁਰੂ ਪਾਤਸ਼ਾਹ ਹੈ। ਗੁਰੂ ਉਸ ਦੇ ਹਿਰਦੇ ਘਰ ਵਿੱਚ ਸਹਾਰਾ ਦਿੰਦਾ ਹੈ, ਉਹਨੇ ਸਹਾਰਾ ਦਿੰਦਾ ਹੈ, ਤਾਕਤ ਦਿੰਦਾ ਉਹਨੂੰ। ਕਹਿੰਦੇ ਹੇ ਭਾਈ, ਜਿਸ ਗੁਰੂ ਨੇ ਆਤਮਿਕ ਜੀਵਨ ਦਾ ਸਿੱਧਾ ਰਾਹ ਵਿਖਾਲ ਦਿੱਤਾ ਹੈ, ਮਾਰਗ ਦਿਖਾ ਦਿੱਤਾ ਹੈ, ਮੈਂ ਉਸ ਤੋਂ ਸਦਾ ਕੁਰਬਾਨ ਜਾਂਦਾ ਹਾਂ। ਸਤਿਗੁਰ ਕੈ ਹਉ ਸਦ ਬਲ ਜਾਇਆ, ਉਹਦੇ ਬਲਿਹਾਰਨੇ ਜਾਂਦਾ। ਕਿਹਦੇ ਤੋਂ? ਪ੍ਰਗਟ ਮਾਰਗ ਜਿਨ ਕਰ ਦਿਖਲਾਇਆ, ਜਿਹਨੇ ਸਿੱਧਾ ਪੱਧਰਾ ਰਸਤਾ ਦੱਸ ਦਿੱਤਾ, ਵਹਿਮਾਂ ਭਰਮਾਂ ਤੋਂ ਕੱਢ ਕੇ ਸਿੱਧੇ ਰਸਤੇ ਪਾ ਦਿੱਤਾ। ਜਿਸ ਸਤਿਗੁਰੂ ਪਾਤਸ਼ਾਹ ਨੇ ਆਤਮਿਕ ਜੀਵਨ ਦਾ ਸਿੱਧਾ ਰਸਤਾ ਵਿਖਾਲ ਦਿੱਤਾ, ਮੈਂ ਉਸ ਤੋਂ ਕੁਰਬਾਨ ਜਾਂਦਾ ਹਾਂ। ਫਿਰ ਅੱਗੇ ਫਰਮਾਨ ਹੈ, ਜਿਨ ਗੁਰ ਸੇਵਿਆ ਤਿਸ ਭਉ ਨਾ ਵਿਆਪੈ, ਜਿਨ ਗੁਰ ਸੇਵਿਆ ਤਿਸ ਦੁਖ ਨਾ ਸੰਤਾਪੈ। ਨਾਨਕ ਸੋਧੇ ਸਿਮਰਿਤ ਬੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਤਾਂ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ, ਕਹਿੰਦੇ ਭਾਈ ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਲਈ ਹੈ, ਸ਼ਬਦ ਗੁਰੂ ਦਾ ਓਟ ਆਸਰਾ ਲਿਆ, gurbani ਦੇ ਲੜ ਲੱਗ ਗਿਆ, ਪੜ੍ਹਦਾ ਉਹਨੂੰ ਆਪਦੇ ਜੀਵਨ ਦੇ ਵਿੱਚ ਢਾਲਦਾ ਜਿਹੜਾ ਮਨੁੱਖ, ਕਹਿੰਦੇ ਕੋਈ ਡਰ ਉਸ ਦੇ ਉੱਤੇ ਆਪਣਾ ਫਿਰ ਜ਼ੋਰ ਨਹੀਂ ਪਾ ਸਕਦਾ, ਉਹ ਨਿਡਰ ਹੋ ਜਾਂਦਾ, ਉਹਨੂੰ ਕੋਈ ਪਰਵਾਹ ਨਹੀਂ ਰਹਿੰਦੀ। ਫਿਰ ਕੋਈ ਦੁੱਖ ਕਲੇਸ਼ ਉਸ ਨੂੰ ਸਤਾ ਨਹੀਂ ਸਕਦਾ। ਫਿਰ ਕੋਈ ਵੀ ਦੁੱਖ ਕਲੇਸ਼ ਹੈ ਜਿਹੜਾ ਉਹਨੂੰ ਸਤਾ ਨਹੀਂ ਸਕਦਾ, ਕੋਈ ਡਰ ਆਪਦਾ ਜ਼ੋਰ ਨਹੀਂ ਪਾ ਸਕਦਾ ਉਹਦੇ ਉੱਤੇ। ਕਿਹਦੇ ਉੱਤੇ? ਜਿਹਨੇ ਗੁਰੂ ਦੀ ਸ਼ਰਨ ਲੈ ਲਈ। ਸ਼ਬਦ ਗੁਰੂ ਨੂੰ ਜਿਹਨੇ, ਜਿਸ ਮਨੁੱਖ ਨੇ ਸ਼ਬਦ ਨੂੰ ਆਪਦੇ ਹਿਰਦੇ ਵਿੱਚ ਵਸਾ ਵਸਾ ਲਿਆ, gurbani ਨੂੰ ਆਧਾਰ ਬਣਾ ਲਿਆ ਆਪਦੇ ਜੀਵਨ ਦਾ ਜਿਸਨੇ। ਕਹਿੰਦੇ ਭਾਈ ਨਾਨਕ ਸੋਧੇ ਸਿਮਰਤ ਵੇਦ, ਕਹਿੰਦੇ ਸਿਮਰਤੀਆਂ ਵੇਦ ਆਦਿਕ ਧਰਮ ਪੁਸਤਕ ਖੋਜ ਕਰਕੇ ਵੇਖ ਲਈ। ਕਹਿੰਦੇ ਸਤਿਗੁਰੂ ਪਾਤਸ਼ਾਹ ਕਹਿੰਦੇ ਅਸੀਂ ਇਹ ਸਾਰੇ ਸੋਧ ਕੇ ਵੇਖ, ਸੋਧਣ ਦਾ ਮਤਲਬ ਪੜ੍ਹ ਕੇ, ਵਿਚਾਰ ਕੇ, ਸਾਰਾ ਕੁਛ ਕਰਕੇ ਵੇਖ ਲਿਆ। ਪਾਰ ਬ੍ਰਹਮ ਗੁਰ ਨਾਹੀ ਭੇਦ। ਕਹਿੰਦੇ ਗੁਰੂ ਅਤੇ ਪਰਮਾਤਮਾ ਵਿੱਚ ਕੋਈ ਵੀ ਭੇਦ ਫਰਕ ਨਹੀਂ ਹੈ, ਰਤਾ ਭਰ ਵੀ ਫਰਕ ਨਹੀਂ ਹੈ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਭੈਰੋ ਮਹੱਲਾ ਪੰਜਵਾਂ, ਨਾਮ ਲੈਤ ਮਨ ਪ੍ਰਗਟ ਭਇਆ, ਨਾਮ ਲੈਤ ਪਾਪ ਤਨ ਤੇ ਗਿਆ, ਨਾਮ ਲੈਤ ਸਗਲ ਪੁਰਬਾਇਆ, ਨਾਮ ਲੈਤ ਅੜਸਠ ਮਜਨਾਇਆ, ਤੀਰਥ ਹਮਰਾ ਹਰ ਕੋ ਨਾਮ, ਗੁਰ ਉਪਦੇਸਿਆ ਤਤ ਗਿਆਨ ਰਹਾਉ। ਤਾਂ ਸਤਿਗੁਰੂ ਪਾਤਸ਼ਾਹ ਰਹਾਉ ਦੀਆਂ ਪੰਕਤੀਆਂ 'ਚ ਫਰਮਾਨ ਕਰਦੇ ਹਨ ਕਿ ਭਾਈ ਪਰਮਾਤਮਾ ਦਾ ਨਾਮ ਹੀ ਸਾਡਾ ਤੀਰਥ ਹੈ। ਪਰਮੇਸ਼ਰ ਦਾ ਜਿਹਨੇ ਨਾਮ ਸਿਮਰ ਲਿਆ, ਉਹਨੇ ਸਮਝ ਲਓ ਤੀਰਥਾਂ ਦਾ ਇਸ਼ਨਾਨ ਕਰ ਲਿਆ, ਉਹਨੇ ਅਠਾਹਠ ਤੀਰਥਾਂ ਦਾ ਇਸ਼ਨਾਨ ਕਰ ਲਿਆ ਜਿਹਨੇ ਸਵੇਰੇ ਨਾਮ ਸਿਮਰ ਲਿਆ, ਬਾਣੀ ਪੜ੍ਹ ਲਈ, ਉਹਦੇ ਤੇ ਅਮਲ ਕਰ ਲਿਆ ਜਿਹਨੇ। ਗੁਰੂ ਨੇ ਸਾਨੂੰ ਕਹਿੰਦੇ ਆਤਮਿਕ ਜੀਵਨ ਦੀ ਸੂਝ ਦਾ ਇਹ ਨਿਚੋੜ ਸਮਝਾ ਦਿੱਤਾ ਹੈ ਵੀ ਕੇਵਲ ਨਾਮ ਹੀ ਸਭ ਕੁਛ ਹੈ, ਇਹ ਨਿਚੋੜ ਸਮਝਾ ਦਿੱਤਾ ਹੈ। ਤੱਤ ਕਹਿ ਲਈਏ, ਤੱਤ ਕੱਢ ਕੇ ਸਾਡੇ ਮੂਹਰੇ ਰੱਖ ਦਿੱਤਾ ਹੈ ਵੀ ਇਸ ਤੋਂ ਉੱਤੇ ਹੋਰ ਹੈ ਹੀ ਕੁਛ ਨਹੀਂ। ਤਾਂ ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਨਾਮ ਲੈ ਤਾਂ ਮਨ ਪ੍ਰਗਟ ਭਇਆ। ਕਹਿੰਦੇ ਭਾਈ ਪਰਮਾਤਮਾ ਦਾ ਨਾਮ ਜਪਦਿਆਂ ਮਨੁੱਖਾਂ ਦਾ ਮਨ ਵਿਕਾਰਾਂ ਦੇ ਹਨੇਰੇ ਦੇ ਵਿੱਚੋਂ ਨਿਕਲ ਕੇ ਰੋਸ਼ਨ ਹੋ ਜਾਂਦਾ ਹੈ। ਪ੍ਰਗਟ ਦਾ ਮਤਲਬ ਪ੍ਰਕਾਸ਼ ਹੋ ਜਾਣਾ। ਵਿਕਾਰਾਂ ਦੇ ਹਨੇਰੇ ਚੋਂ ਨਿਕਲ ਕੇ ਤੇ ਗਿਆਨ ਹੋ ਜਾਂਦਾ, ਕਹਿਣ ਦਾ ਭਾਵ ਉਹਨੂੰ ਨਾਮ ਸਿਮਰਿਆ, ਕਿਉਂਕਿ ਨਾਮ ਸਿਮਰਦਿਆਂ ਹਰੇਕ ਕਿਸਮ ਦਾ ਪਾਪ ਹੈ ਜਿਹੜਾ ਸਰੀਰ ਤੋਂ ਦੂਰ ਹੋ ਜਾਂਦਾ ਹੈ। ਨਾਮ ਲੈਤ ਪਾਪ ਤਨ ਤੇ ਗਿਆ, ਇਸ ਤਨ ਤੋਂ ਪਾਪ ਖਤਮ ਹੋ ਜਾਂਦਾ ਹੈ। ਨਾਮ ਲੈਤ ਸਗਲ ਪੁਰਬਾਇਆ, ਨਾਮ ਲੈਤ ਅਠਸਠ ਮਜਨਾਇਆ। ਕਹਿੰਦੇ ਨਾਮ ਦੇ ਵਿੱਚ ਇੰਨੀ ਤਾਕਤ ਹੈ, ਕਿਸੇ ਵੀ ਕਿਸਮ ਦਾ ਪਾਪ ਉਹ ਤਨ ਤੋਂ, ਸਰੀਰ ਤੋਂ ਦੂਰ ਹੋ ਜਾਂਦਾ ਹੈ। ਇਹ ਭਾਈ ਕਹਿੰਦੇ ਨਾਮ ਸਿਮਰਦਿਆਂ ਮਾਨੋ ਕਹਿੰਦੇ ਸਾਰੇ ਸਾਰੇ ਪੁਰਬ ਮਨਾਏ ਗਏ, ਕੋਈ ਪੁਰਬ ਰਹਿ ਹੀ ਨਹੀਂ ਗਿਆ, ਸਾਰੇ ਦਿਹਾੜੇ ਮਨਾਏ ਗਏ। ਸਮਝ ਲਓ ਜਿਹਨੇ ਨਾਮ ਸਿਮਰ ਲਿਆ ਉਹਨੇ ਸਾਰੇ ਦਿਹਾੜੇ ਮਨਾ ਲਏ। ਨਾਮ ਜਪਦਿਆਂ ਕਹਿੰਦੇ ਅਠਾਹਠ ਤੀਰਥਾਂ ਦਾ ਇਸ਼ਨਾਨ ਹੋ ਗਿਆ। ਸਮਝ ਲਓ ਨਾਮ ਸਿਮਰ ਲਿਆ, ਅਠਾਹਠ ਤੀਰਥਾਂ ਦਾ ਇਸ਼ਨਾਨ ਕਰ ਲਿਆ, ਕਿੱਡੀ ਤਾਕਤ ਹੈ, ਕਿਤੇ ਉਹਨੂੰ ਜਾਣਾ ਨਹੀਂ ਪੈਂਦਾ। ਫਿਰ ਅੱਗੇ ਹੋਰ ਸਤਿਗੁਰੂ ਪਾਤਸ਼ਾਹ ਫਰਮਾਨ ਕਰਦੇ ਹਨ ਰਹਾਉ ਤੋਂ ਅਗਲੀਆਂ ਪੰਕਤੀਆਂ 'ਚ। ਰਹਾਉ। ਨਾਮ ਲੈਤ ਦੁੱਖ ਦੂਰ ਪਰਾਨਾ, ਨਾਮ ਲੈਤ ਅਤ ਮੂੜ ਸੁਗਿਆਨਾ। ਕਹਿੰਦੇ ਹੇ ਭਾਈ, ਪਰਮਾਤਮਾ ਦਾ ਨਾਮ ਜਪਦਿਆਂ ਹਰੇਕ ਦੁੱਖ ਦੂਰ ਹੋ ਜਾਂਦਾ ਹੈ, ਹਰੇਕ ਦੁੱਖ। ਤੇ ਨਾਮ ਜਪਦਿਆਂ ਵੱਡਾ ਭਾਰਾ ਮੂਰਖ ਵੀ, ਜਿਹੜਾ ਮਹਾਮੂਰਖ ਕਹਿ ਲਈਏ, ਜਿਹਨੂੰ ਲੋਕ ਮੂਰਖ ਕਹਿਣ ਵੀ ਇਹ ਤਾਂ ਬਹੁਤ ਵੱਡਾ ਮਹਾਮੂਰਖ ਹੈ, ਮੂਰਖਾਂ ਦਾ ਮੂਰਖ ਹੈ, ਕਹਿੰਦੇ ਅਗਰ ਨਾਮ ਜਪਣ ਲੱਗ ਜੇ ਉਹ ਵੀ, ਕਹਿੰਦੇ ਉਹ ਵੀ ਆਤਮਿਕ ਜੀਵਨ ਦੀ ਸੋਹਣੀ ਸੂਝ ਵਾਲਾ ਬਣ ਜਾਂਦਾ ਹੈ। ਏਡੀ ਬਰਕਤ ਹੈ ਨਾਮ ਦੇ ਵਿੱਚ। ਕਹਿੰਦੇ ਉਹ ਵੀ ਪੂਰੀ ਸੋਝੀ ਵਾਲਾ ਬਣ ਜਾਂਦਾ ਹੈ, ਸੂਝ ਬੂਝ ਵਾਲਾ ਬਣ ਜਾਂਦਾ ਉਹ। ਨਾਮ ਲੈ ਤਾਂ ਅਤ ਮੂੜ, ਅਤ ਮੂੜ ਮੂੜ ਮੂਰਖ ਨੂੰ ਕਹਿੰਦੇ, ਅਤ ਮਤਲਬ ਅਤ ਦਾ ਮੂਰਖ ਹੈ ਜਿਹੜਾ। ਸੁਗਿਆਨਾ, ਸੁਗਿਆਨਾ ਦਾ ਮਤਲਬ ਸੋਝੀ ਵਾਲਾ, ਸੋਹਣੀ ਸੋਝੀ ਵਾਲਾ, ਸੋਹਣੀ ਬੁੱਧੀ ਵਾਲਾ ਬਣ ਜਾਂਦਾ ਉਹ। ਨਾਮ ਲੈਤ ਪ੍ਰਗਟ ਉਜਿਆਰਾ, ਨਾਮ ਲੈਤ ਛੁੱਟੇ ਜੰਜਾਰਾ। ਤਾਂ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ, ਕਹਿੰਦੇ ਹੇ ਭਾਈ, ਨਾਮ ਸਿਮਰਦਿਆਂ ਮਨ ਵਿੱਚ ਆਤਮਿਕ ਜੀਵਨ ਦਾ ਚਾਨਣ ਹੋ ਜਾਂਦਾ ਹੈ, ਕਿਉਂਕਿ ਨਾਮ ਜਪਦਿਆਂ ਕਹਿੰਦੇ ਮਨ ਦੀਆਂ ਮਾਇਆ ਦੇ ਮੋਹ ਦੀਆਂ ਸਾਰੀਆਂ ਫਾਹੀਆਂ ਜਿਹੜੀਆਂ ਉਹ ਮੁੱਕ ਜਾਂਦੀਆਂ ਹਨ, ਉਹ ਸਾਰੀਆਂ ਖਤਮ ਹੋ ਜਾਂਦੀਆਂ, ਮੁੱਕ ਜਾਂਦੀਆਂ।
ਜੰਜਾਲ ਹੈ ਜਿਹੜੇ ਉਹ ਸਾਰੇ ਕੱਟੇ ਜਾਂਦੇ ਹੈ। ਨਾਮ ਲੈ ਛੁੱਟੇ ਜੰਜਾਰਾ। ਜੰਜਾਰਾ ਮਤਲਬ ਮਨ ਦੇ ਮਨ ਦੀਆਂ ਮੋਹ ਦੀਆਂ ਫਾਹੀਆਂ ਜਾਂ ਜੰਜਾਲ ਕਹਿ ਲਈਏ, ਉਹ ਖਤਮ ਹੋ ਜਾਂਦੇ ਹੈ। ਨਾਮ ਲੈਤ ਜਮ ਨੇੜ ਨਾ ਆਵੈ, ਨਾਮ ਲੈਤ ਦਰਗਹਿ ਸੁਖ ਪਾਵੈ। ਹੁਣ ਇਹਦੇ ਕੋਈ ਅਰਥ ਡੂੰਘੇ ਨਹੀਂ ਹੈ। ਕਹਿੰਦੇ ਭਾਈ ਨਾਮ ਦੇ ਵਿੱਚ ਏਡੀ ਬਰਕਤ ਹੈ, ਪਰਮੇਸ਼ਰ ਦੀ ਭਜਨ ਬੰਦਗੀ ਦੇ ਵਿੱਚ, ਸੇਵਾ ਸਿਮਰਨ ਦੇ ਵਿੱਚ ਏਡੀ ਤਾਕਤ ਹੈ। ਕਹਿੰਦੇ ਅਗਰ ਕੋਈ ਨਾਮ ਜਪਦਾ ਹੈ ਨਾ, ਪਰਮਾਤਮਾ ਦਾ ਨਾਮ ਜਪਦਿਆਂ ਜਮ ਹੈ ਜਿਹੜੇ ਉਹ ਮਨੁੱਖ ਦੇ ਨੇੜੇ ਨਹੀਂ ਢੁਕਦੇ, ਨੇੜੇ ਨਹੀਂ ਆਉਂਦੇ। ਮਨੁੱਖ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ, ਦਰਗਾਹ ਦੇ ਵਿੱਚ ਟਿਕ ਕੇ ਆਤਮਿਕ ਆਨੰਦ ਮਾਣਦਾ ਹੈ। ਨਾਮ ਸਿਮਰਦਿਆਂ ਪਰਮਾਤਮਾ ਵੀ ਕਹਿੰਦੇ ਆਦਰ ਮਾਣ ਦਿੰਦਾ ਹੈ, ਸਤਿਕਾਰ ਦਿੰਦਾ ਹੈ। ਨਾਮ ਲੈਤ ਪ੍ਰਭ ਕਹੈ ਸਾਬਾਸ, ਨਾਮ ਹਮਾਰੀ ਸਾਚੀ ਰਾਸ। ਕਹਿੰਦੇ ਨਾਮ ਦੇ ਵਿੱਚ ਏਡੀ ਤਾਕਤ ਹੈ, ਉਹ ਪਰਮਾਤਮਾ ਵੀ ਸ਼ਾਬਾਸ਼ੇ ਦਿੰਦਾ ਹੈ ਵੀ ਸ਼ਾਬਾਸ਼, ਜਿਹੜੇ ਕੰਮ ਵਾਸਤੇ ਤੈਨੂੰ ਭੇਜਿਆ ਸੀ ਉਹ ਤੂੰ ਵਾਕਈ ਕਰਕੇ ਆਇਆ। ਇਸੇ ਕੰਮ ਵਾਸਤੇ ਤੈਨੂੰ ਭੇਜਿਆ ਸੀ ਪਰਮਾਤਮਾ ਮਨੁੱਖਾ ਜਨਮ ਤੈਨੂੰ ਦੇ ਕੇ। ਕਹਿੰਦੇ ਫਿਰ ਪਿੱਠ ਨੂੰ ਥਪਥਪਾਉਂਦਾ ਹੈ, ਥਾਪੜਾ ਦਿੰਦਾ ਹੈ ਉਹ ਪਰਮਾਤਮਾ ਅਕਾਲ ਪੁਰਖ ਪਰਮੇਸ਼ਰ, ਆਦਰ ਸਤਿਕਾਰ ਮਾਨ ਬਖਸ਼ਦਾ ਉਹਨੂੰ, ਸ਼ਾਬਾਸ਼ੇ ਕਹਿੰਦਾ ਹੈ ਵੀ ਜਿਸ ਕੰਮ ਵਾਸਤੇ ਤੈਨੂੰ ਭੇਜਿਆ ਸੀ ਵਾਕਈ ਤੂੰ ਉਹ ਕਰਕੇ ਆਇਆ। ਕਹਿੰਦੇ ਹੇ ਭਾਈ, ਪਰਮਾਤਮਾ ਦਾ ਨਾਮ ਹੀ ਅਸਾਂ ਜੀਵਾਂ ਵਾਸਤੇ ਸਦਾ ਕਾਇਮ ਰਹਿਣ ਵਾਲਾ ਸਰਮਾਇਆ ਰਾਸ ਪੂੰਜੀ ਹੈ, ਜਿਹੜੀ ਸਦਾ ਨਾਲ ਨਿਭਣ ਵਾਲੀ ਹੈ। ਜਦੋਂ ਇਹ ਸਰੀਰ ਵੀ ਇੱਥੇ ਰਹਿ ਜਾਣਾ, ਇਹ ਵੀ ਨਾਲ ਨਹੀਂ ਜਾਣਾ, ਤੇ ਉਹ ਨਾਮ ਫਿਰ ਵੀ ਨਾਲ ਜਾਣਾ ਹੈ। ਉਹ ਸਦਾ ਨਾਲ ਨਿਭਣ ਵਾਲੀ ਪੂੰਜੀ ਹੈ। ਫਿਰ ਫਰਮਾਨ ਹੈ, ਗੁਰ ਉਪਦੇਸ਼ ਕਹਿਓ ਇਹੋ ਸਾਰ, ਹਰ ਕੀਰਤ ਮਨ ਨਾਮ ਆਧਾਰ। ਗੁਰ ਉਧਰੇ ਨਾਮ ਪੁਨਹ ਚਾਰ, ਅਵਰ ਕਰਮ ਲੋਕਹਿ ਪਤਿਆਰ। ਤਾਂ ਸਤਿਗੁਰ ਪਾਤਸ਼ਾਹ ਸਮਝਾਉਣਾ ਕਰਦੇ ਹਨ, ਕਹਿੰਦੇ ਹੇ ਭਾਈ, ਗੁਰੂ ਨੇ ਮੈਨੂੰ ਇਹ ਸਭ ਤੋਂ ਵਧੀਆ ਉਪਦੇਸ਼ ਦੇ ਦਿੱਤਾ ਕਿ ਪਰਮਾਤਮਾ ਦੀ ਸਿਫਤ ਸਲਾਹ, ਪਰਮਾਤਮਾ ਦਾ ਨਾਮ ਹੀ ਮਨ ਦਾ ਆਸਰਾ ਹੈ, ਸਹਾਰਾ ਹੈ।
ਇਹ ਕਹਿੰਦੇ ਇਹ ਮੈਨੂੰ ਉਪਦੇਸ਼ ਦੇ ਦਿੱਤਾ ਗੁਰੂ ਨੇ ਵੀ ਇਹਦੇ ਤੋਂ ਬਿਨਾਂ ਕੋਈ ਢੋਈ ਨਹੀਂ ਹੈ, ਨਾਮ ਤੋਂ ਬਿਨਾਂ, ਨਾਮ ਤੋਂ ਬਿਨਾਂ ਕੋਈ ਪਾਇਆ ਨਹੀਂ ਹੈ, ਨਾਮ ਤੋਂ ਬਿਨਾਂ ਤੇਰਾ ਕੋਈ ਕੋਈ ਸਹਾਰਾ ਨਹੀਂ ਹੈ। ਇਸ ਕਰਕੇ ਕਹਿੰਦੇ ਇਹ ਉਪਦੇਸ਼ ਮੈਨੂੰ ਸਤਿਗੁਰੂ ਪਾਤਸ਼ਾਹ ਨੇ ਦਿੱਤਾ ਹੈ। ਕਹਿੰਦੇ ਹੇ ਨਾਨਕ, ਉਹ ਮਨੁੱਖ ਵਿਕਾਰਾਂ ਦੀਆਂ ਲਹਿਰਾਂ ਤੋਂ ਪਾਰ ਲੰਘ ਜਾਂਦੇ ਹਨ ਜਿਹੜੇ ਨਾਮ ਜਪਣ ਦੇ ਪ੍ਰਾਸ਼ਚਿਤ ਕਰਮ ਕਰਦੇ ਹਨ, ਜਿਹੜੇ ਨਾਮ ਜਪਣ ਦਾ ਆਹਰ ਕਰਦੇ ਹੈ, ਨਾਮ ਜਪਣ ਵਾਲਾ ਕੰਮ ਕਰਦੇ ਜਿਹੜੇ, ਉਹ ਕਹਿੰਦੇ ਵਿਕਾਰਾਂ ਦੀਆਂ ਲਹਿਰਾਂ ਤੋਂ ਪਾਰ ਲੰਘ ਜਾਂਦੇ ਹੈ। ਹੋਰ ਸਾਰੇ ਕਹਿੰਦੇ ਪ੍ਰਾਸ਼ਚਿਤ ਕਰਮ ਲੋਕਾਂ ਦੀ ਤਸੱਲੀ ਕਰਾਉਣ ਵਾਸਤੇ ਹਨ ਕਿ ਅਸੀਂ ਧਾਰਮਿਕ ਬਣ ਗਏ ਹਾਂ। ਜਿਹੜੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਜਿਹੜੇ ਵੀ ਕੋਈ ਧਾਰਮਿਕ ਹੈ, ਉਹ ਤਾਂ ਕਹਿੰਦੇ ਲੋਕਾਂ ਨੂੰ ਲੋਕ ਵਿਖਾਵੇ ਵਾਸਤੇ ਹੈ ਵੀ ਲੋਕ ਲੋਕ ਕਹਿਣ ਹਾਂ ਵੀ ਵਾਕਿਆ ਠੀਕ ਹੈ, ਬੜੀ ਸੇਵਾ ਕਰਦਾ, ਬੜਾ ਭਜਨ ਬੰਦਗੀ ਕਰਦਾ। ਕਹਿੰਦੇ ਹੋਰ ਤਾਂ ਸਾਰਾ ਲੋਕ ਵਿਖਾਵੇ ਵਾਸਤੇ। ਅਵਰ ਕਰਮ ਲੋਕਹਿ ਪਤਿਆਰ। ਪਤਿਆਰ ਕਹਿੰਦੇ ਹਨ ਲੋਕਾਂ ਨੂੰ ਪਤਿਆਉਣ ਵਾਸਤੇ, ਲੋਕਾਂ ਨੂੰ ਖੁਸ਼ ਕਰਨ ਵਾਸਤੇ। ਕਹਿੰਦੇ ਪਰਮਾਤਮਾ ਦੇ ਨਾਮ ਨੂੰ ਤਾਂ ਜੇ ਇੱਕ ਪਾਸੇ ਰੱਖ ਦਈਏ ਤੇ ਹੋਰ ਧਾਰਮਿਕ ਕਰਮ ਜਿਹੜੇ ਅਸੀਂ ਪੁੰਨ ਦੇ ਕਰਮ ਕਹਿ ਦਿੰਦੇ ਹਾਂ, ਉਹਨਾਂ ਬਾਰੇ ਸਤਿਗੁਰੂ ਪਾਤਸ਼ਾਹ ਕਹਿੰਦੇ ਆ, ਕਹਿੰਦੇ ਉਹ ਤਾਂ ਬਸ ਲੋਕ ਵਿਖਾਵੇ ਵਾਸਤੇ ਹੈ। ਤੇ ਤੁਸੀਂ ਪ੍ਰੈਕਟੀਕਲ ਕਰਕੇ ਵੇਖ ਲਓ, ਜਿੱਥੇ ਬੰਦੇ ਦੀ ਨਾਮ ਨਹੀਂ ਉੱਥੇ ਕੋਈ ਨਹੀਂ ਸੇਵਾ ਕਰਦਾ, ਜਿੰਨਾ ਮਰਜ਼ੀ ਮਿੰਨਤਾਂ ਕਰ ਲਓ। ਤੇ ਜਿੱਥੇ ਪਤਾ ਵੀ ਲੋਕਾਂ ਦੇ ਵਿੱਚ ਵਾਹ ਵਾਹ ਹੋਣੀ ਹੈ, ਉੱਥੇ ਸਭ ਨਾਲ ਮੂਹਰੇ ਹੋ ਕੇ ਕਰਦਾ। ਘਰੇ ਜੇ ਪੂਰੀ ਪਹੁੰਚ ਨਹੀਂ ਤਾਂ ਉਦੋਂ ਵੱਧ ਕਰਦਾ ਖਿੱਚ ਕੇ ਵੀ ਹਾਂ ਲੋਕ ਕਹਿਣ ਵੀ ਵਾਕਿਆ ਹਾਂ ਬੜਾ ਦਾਨ ਕੀਤਾ ਇਹਨੇ। ਤੇ ਜਿੱਥੇ ਨਾਮ ਨਹੀਂ ਉੱਥੇ ਮਤਲਬ ਹੀ ਨਹੀਂ। ਇਸ ਕਰਕੇ ਪਿੱਛੇ ਸਤਿਗੁਰੂ ਪਾਤਸ਼ਾਹ ਨੇ ਇੱਕ ਸ਼ਬਦ ਦੇ ਵਿੱਚ ਇਹ ਵੀ ਸਮਝਾਇਆ ਸੀਗਾ ਵੀ ਕੋਈ ਸਤਿਗੁਰੂ ਪਾਤਸ਼ਾਹ ਦੇ ਦਰ 'ਤੇ ਆ ਕੇ ਕੋਈ ਕਿਸੇ ਤਰ੍ਹਾਂ ਦੀ ਕੋਈ ਚੀਜ਼ ਭੇਟਾ ਕਰਦਾ, ਆਪਾਂ ਇਹ ਨਹੀਂ ਕਹਿ ਸਕਦੇ, ਉਹਦਾ ਅੰਦਾਜ਼ਾ ਲਾ ਸਕਦੇ ਵੀ ਇਹਦਾ ਸਤਿਗੁਰੂ ਦੇ ਨਾਲ ਪਿਆਰ ਹੈ, ਵੀ ਇਹ ਪਿਆਰ ਕਰਕੇ ਇਹ ਭੇਟਾ ਕਰ ਰਿਹਾ। ਕੀ ਪਤਾ ਉਹਦੇ ਪਿੱਛੇ ਜਿਵੇਂ ਸੇਵਾ ਥੋੜ੍ਹੀ ਮੰਗਣ ਬਹੁਤਾ, ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਇਹ ਜੱਜ ਲਾਉਣਾ, ਇਹ ਅੰਦਾਜ਼ਾ ਲਾਉਣਾ ਵੀ ਹਾਂ ਵਾਕਿਆ ਦਾ ਪਿਆਰ ਹੈ, ਜਾਂ ਮੰਨ ਲਓ ਕੋਈ ਬੜਾ ਅੱਖਾਂ ਮੀਚ ਕੇ ਬੈਠਾ ਹੈ, ਆਪਾਂ ਉਹਨੂੰ ਕਹੀਏ ਵੀ ਹਾਂ ਇਹਦਾ ਵਾਕਿਆ ਦਾ ਪਿਆਰ ਹੈ, ਕੀ ਪਤਾ ਉਹ ਕਿਹੜੀ ਮੁਸੀਬਤ ਦੇ ਵਿੱਚ ਹੈ ਜਾਂ ਕਿਹੜੀ ਮਨਸ਼ਾ ਲੈ ਕੇ ਬੈਠਾ ਹੈ, ਕਿਹੜੀ ਮਨਸ਼ਾ ਕਰਕੇ ਉਹ ਚੀਜ਼ ਭੇਟ ਕਰ ਰਿਹਾ। ਜੇ ਉਹ ਮਨਸ਼ਾ ਕਰਕੇ ਚੀਜ਼ ਭੇਟ ਕਰ ਰਿਹਾ, ਫਿਰ ਉਹਦਾ ਪਿਆਰ ਥੋੜ੍ਹਾ ਹੋ ਗਿਆ, ਉਹ ਤਾਂ ਇੱਕ ਫਸਿਆ। ਉਹ ਤਾਂ ਜਿਵੇਂ ਹੁਣ ਸਤਿਗੁਰੂ ਪਾਤਸ਼ਾਹ gurbani ਦੇ ਵਿੱਚ ਫਰਮਾਨ ਕਰਦੇ ਆ ਨਾ ਵੀ ਕਾਮ ਪਰੈ ਹਰ ਸਿਮਰੀਐ, ਕਬੀਰ ਸਾਹਿਬ ਕਹਿੰਦੇ ਆ, ਐਸਾ ਸਿਮਰੋ ਨਿਤ। ਉਹ ਤਾਂ ਜਦੋਂ ਕਦੇ ਫਸਿਆ ਹੁੰਦਾ ਬੰਦਾ, ਹੁਣ ਕੀ ਪਤਾ ਉਹ ਫਸਿਆ ਜਾਂ ਕੀ ਪਤਾ ਉਹ ਸੇਵਾ ਥੋੜ੍ਹੀ ਤੇ ਮੰਗ ਉਹਦੇ ਨਾਲ ਵੱਧ ਰਿਹਾ। ਇਸ ਕਰਕੇ ਪਿਆਰ ਹੈ ਜਿਹਦਾ, ਉਹ ਵਿਖਾਵਾ ਨਹੀਂ ਕਰਦਾ। ਉਹ ਤਾਂ ਐਸ ਹੱਥ ਤੋਂ ਤੇ ਦੂਜੇ ਹੱਥ ਨੂੰ ਨਹੀਂ ਪਤਾ ਲੱਗਣ ਦਿੰਦਾ। ਜਿਹਦਾ ਪਿਆਰ ਹੈ ਉਹਨੇ ਵਿਖਾ ਕੇ ਥੋੜ੍ਹਾ ਕਰਨਾ ਹੈ। ਤੇ ਇਸ ਕਰਕੇ ਇਹ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਵੀ ਹਾਂ ਇਹ ਪਿਆਰ ਕਰਕੇ ਹੀ ਗੁਰੂ ਦੇ ਦਰ 'ਤੇ ਆਉਂਦਾ ਹੈ ਕਿ ਕੋਈ ਆਪਦੀ ਮਨਸ਼ਾ ਕਰਕੇ ਆਉਂਦਾ ਹੈ। ਇਹ ਵੀ ਅੰਦਾਜ਼ਾ ਲਾਉਣਾ ਗਲਤ ਹੈ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਛੱਡ ਕੇ ਹੋਰ ਚਾਹੇ ਜਿੰਨੇ ਮਰਜ਼ੀ ਵਿਖਾਵੇ ਵਾਲੇ ਧਾਰਮਿਕ ਤੂੰ ਕਰਮ ਕਰੀ ਜਾਂਦਾ, ਕਹਿੰਦੇ ਉਹ ਤਾਂ ਲੋਕਾਂ ਨੂੰ ਖੁਸ਼ ਕਰਨ ਵਾਸਤੇ ਕਰਦਾ ਤੂੰ, ਉਹਦੇ 'ਚ ਪਿਆਰ ਪੁਰ ਹੈ ਨਹੀਂ ਗਾ ਤੇਰਾ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।